ਅੱਠ ਸਾਲ ਦੇ ਮਾਸੂਮ ਬੱਚੇ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ ਤੇ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਬੱਚਾ ਸਕੂਲ ਤੋਂ ਘਰ ਆ ਕੇ ਖੇਡਣ ਦੇ ਲਈ ਬਾਹਰ ਚਲਾ ਗਿਆ ਸੀ। ਹੁਸ਼ਿਆਰਪੁਰ ਦੇ ਦਸੂਹਾ ਦੇ ਨਿਵਾਸੀ ਦੱਸੇ ਜਾ ਰਹੇ ਨੇ ਪਰਿਵਾਰ, ਜਿਨ੍ਹਾਂ ਦੇ ਪੁੱਤ ਦੇ ਨਾਲ ਇਹ ਵੱਡਾ ਹਾਦਸਾ ਵਾਪਰ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਭਾਰੀ ਵਾਹਨ ਦੀ ਚਪੇਟ ਦੇ ਵਿੱਚ ਆਉਣਾ ਇਸ ਬੱਚੇ ਦੀ ਜਾਨ ਚਲੀ ਗਈ ਹੈ। ਜਾਣਕਾਰੀ ਦਿੰਦੇ ਦੱਸਿਆ ਗਿਆ ਹੈ ਕਿ ਇਹ ਬੱਚਾ ਜਿਹੜਾ ਹੈ ਸਕੂਲ ਤੋਂ ਘਰ ਵਾਪਸ ਆਉਣ ਤੋਂ ਬਾਅਦ ਬਾਹਰ ਖੇਡਣ ਦੇ ਲਈ ਚਲਾ ਜਾਂਦਾ ਹੈ ਤੇ ਅਚਾਨਕ ਹੀ ਕਿਸੇ ਵਾਹਨ ਦੀ ਚਪੇਟ ਦੇ ਵਿੱਚ ਆਇਆ, ਜਿੱਥੇ ਅੱਠ ਸਾਲਾ ਮਾਸੂਮ ਦੀ ਜਾਨ ਚਲੀ ਗਈ ਹੈ। ਤੇ ਉਧਰ ਹੀ ਪੀੜਤ ਪਰਿਵਾਰ ਦਾ ਇਹ ਕਹਿਣਾ ਹੈ ਕਿ ਜਿਵੇਂ ਹੀ ਉਹਨਾਂ ਨੂੰ ਇਹ ਖਬਰ ਮਿਲੀ ਹੈ ਤਾਂ ਉਹਨਾਂ ਤੇ ਤਾਂ ਮੰਨੋ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਉੱਥੇ ਹੀ ਇਲਾਕੇ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਤੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਨਰਿੰਦਰ ਸਿੰਘ ਲਾਡੀ ਆਪਣੇ ਪਰਿਵਾਰ ਦੇ ਨਾਲ ਜਰਮਨੀ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਰਿਹਾ ਸੀ ਕਿ ਇਹ ਦੁਖਦ ਹਾਦਸਾ ਵਾਪਰਿਆ।
ਬਾਜਵਾ ਸੀਗਾ ਪਤਾ ਨਹੀਂ ਉਦੋਂ ਬਾਜਵਾ ਸੀਗਾ, ਡੀਐਸਪੀ, ਉਹ ਐਸਐਸਪੀ।
ਹੈਂ? ਬਾਰਾਂ ਸਾਲ ਰਿਹਾ ਮੈਂ ਉੱਥੇ।
ਉੱਥੇ ਹੀ ਮੈਨੂੰ ਲੱਗਦਾ ਮੈਨੂੰ ਲੱਗਦਾ ਤੁਹਾਡੀ ਬਾਹਰ ਡਿਊਟੀ ਸੀਗੀ। ਮੇਰੇ ਕੋਈ ਮੇਰੇ ਫੋਨ ਫਾਨ ਰਖਾ।
ਸਰ, ਜਿਹੜਾ ਤੁਹਾਡੇ ਪੋਤੇ ਨਾਲ ਹਾਦਸਾ ਵਾਪਰਿਆ, ਇਹ ਕਦੋਂ ਹੋਇਆ ਸੀ ਔਰ ਕਦੋਂ ਤੁਹਾਨੂੰ ਪਤਾ ਲੱਗਾ, ਕਿਸ ਤਰ੍ਹਾਂ ਪਤਾ ਲੱਗਾ ਸੀ?
ਮੇਰਾ ਬੇਟਾ ਨਰਿੰਦਰ ਸਿੰਘ ਲਾਡੀ ਕਾਫੀ ਸਾਲਾਂ ਤੋਂ ਜੋ ਜਰਮਨ ਵਿਖੇ ਰਹਿ ਰਿਹਾ ਹੈ।
ਹੂੰ।
ਮੇਰਾ ਪੋਤਾ ਉਹਦੇ ਨਾਲ ਹੀ ਜਰਮਨ ਗਿਆ ਸੀ।
ਕਿੰਨੇ ਸਾਲ ਦੀ ਉਮਰ ਸੀ?
ਉਹਦੀ ਅੱਠ ਸਾਲ ਦੀ ਉਮਰ ਹੈ, ਸੱਤ ਸਾਲ ਹੋ ਗਏ ਸੀ, ਅੱਠਵਾਂ ਸਾਲ ਚੜ੍ਹਿਆ ਸੀ ਅਤੇ ਅਚਨਚੇਤ ਉਹ ਸਕੂਲ ਤੋਂ ਵਾਪਸ ਆਇਆ, ਆਪਣੀ ਮੰਮੀ ਨੂੰ ਕਹਿਣ ਲੱਗਾ ਮੈਂ ਖੇਡਣ ਚੱਲਾਂ। ਉਸ ਦੌਰਾਨ ਉਹ ਕੈਂਟਰ ਸੀ ਭਾਰ ਵਾਲਾ, ਉਹਦੇ ਥੱਲੇ ਆ ਕੇ, ਟਾਇਰ ਥੱਲੇ ਆ ਕੇ ਮੇਰੇ ਪੋਤੇ ਦੀ ਡੈਥ ਹੋ ਗਈ। ਉਹਦਾ ਨਾਮ ਨਵਵੀਰ ਸਿੰਘ ਹੈ ਵੀ। ਉਸ ਪੁੱਤਰ ਨਰਿੰਦਰ ਸਿੰਘ ਲਾਡੀ, ਪਰਿਵਾਰ ਨੂੰ ਬਹੁਤ ਸਦਮਾ ਲੱਗਾ।
ਤੇ ਜਰਮਨ ਪੁਲਿਸ ਵੱਲੋਂ ਜਿਹੜਾ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਰਮਨ ਪੁਲਿਸ ਵਾਲਿਆਂ ਨੇ ਉਸੇ ਵੇਲੇ ਤੁਰੰਤ ਕਾਰਵਾਈ ਕਰਦੇ ਹੋਏ ਕੈਂਟਰ ਨੂੰ
ਕੋਈ ਨਹੀਂ, ਕੋਈ ਨਹੀਂ।
ਕੈਂਟਰ ਨੂੰ ਵਾਲੇ ਨੂੰ ਅਰੈਸਟ ਕਰ ਲਿਆ ਅਤੇ ਜਰਮਨ ਵਾਲੇ ਤਫਤੀਸ਼ ਕਰ ਰਹੇ ਹਨ ਕਿ ਕਿਸ ਕਿਸ ਤਰ੍ਹਾਂ ਭਾਣਾ ਵਰਤਿਆ।
ਹੂੰ।
ਇਹ ਖਬਰ ਬਹੁਤ ਦੁਖਦਾਈ ਖਬਰ ਹੈ। ਪਰਿਵਾਰ ਬਹੁਤ ਸਦਮੇ ਵਿੱਚ ਹੈ, ਬਾਹਰ ਬੱਚੇ ਵੀ ਬਹੁਤ ਸਦਮੇ ਵਿੱਚ ਹਨ।
ਅ, ਤੁਹਾਨੂੰ ਫੋਨ 'ਤੇ ਹੀ ਸਾਰੀ ਜਾਣਕਾਰੀ ਦਿੱਤੀ ਗਈ ਸੀ ਕਿ ਇਸ ਤਰ੍ਹਾਂ ਹਾਦਸਾ ਵਾਪਰਿਆ?
ਹਾਂ, ਤੁਰੰਤ ਉਹਦੇ ਨਾਨਕਿਆਂ ਦਾ ਫੋਨ ਆਇਆ ਕਿ ਭਾਣਾ ਵਰਤ ਗਿਆ।
ਹੂੰ। ਤੇ ਹੁਣ ਕੀ ਤੁਸੀਂ ਹੂੰ।
ਖਬਰ ਸੁਣ ਕੇ ਸਾਡਾ ਮਨ ਬਹੁਤ ਦੁਖੀ ਹੈ। ਅਸੀਂ ਸਾਰੀ ਜ਼ਿੰਦਗੀ ਪੋਤਰੇ ਦੀ ਜੋ ਯਾਦ ਹੈ ਹਮੇਸ਼ਾ ਆਪਣੇ ਮਨਾਂ ਵਿੱਚ ਰੱਖਾਂਗੇ।
ਸਰ, ਕੀ ਹੁਣ ਤੁਸੀਂ ਅੰਤਿਮ ਦਰਸ਼ਨ ਲਈ ਕਿ ਬੱਚੇ ਨੂੰ ਇੱਥੇ ਸੰਸਕਾਰ ਕੀਤਾ ਜਾਏਗਾ ਜਾਂ ਫਿਰ ਉੱਥੇ ਹੀ ਕੀਤਾ ਜਾਏਗਾ ਜਰਮਨ 'ਚ?
ਨਹੀਂ, ਉਹਦੀ ਹਾਲਤ ਬਹੁਤ ਖਰਾਬ ਹੋਣ ਕਰਕੇ ਬੱਚੇ ਦੀ, ਕਿਉਂਕਿ ਕੈਂਟਰ ਥੱਲੇ ਆਉਣ ਕਰਕੇ ਜ਼ਿਆਦਾ ਫਰੈਕਚਰ ਹੋ ਗਿਆ, ਇਸ ਕਰਕੇ ਉਹਦਾ ਬੁੱਧਵਾਰ ਨੂੰ ਜਰਮਨ ਵਿਖੇ ਸੰਸਕਾਰ ਕੀਤਾ ਜਾਵੇਗਾ।
ਪਰਿਵਾਰ ਨਾਲ ਜੀ ਬਹੁਤ ਮਾੜਾ ਹੋਇਆ ਜੀ। ਨਰਿੰਦਰ ਸਿੰਘ ਜੀ ਜਿਹੜੇ ਮੇਰੇ ਵੱਡੇ ਭਾਜੀ ਲੱਗਦੇ ਜੀ, ਇਹ ਜਰਮਨ ਰਹਿ ਰਹੇ ਕਾਫੀ ਟਾਈਮ ਤੋਂ ਅਤੇ ਇਹਨਾਂ ਦਾ ਬੇਬੀ ਜਿਹੜਾ ਵਾ ਸੱਤ ਕੁ ਸਾਲ ਦਾ ਹੈਗਾ ਜੀ। ਉਹ ਸਕੂਲ ਤੋਂ ਆਇਆ ਵਾ ਅਤੇ ਆ ਕੇ ਮੰਮਾ ਨੂੰ ਬੋਲਦਾ ਹੈ ਕਿ ਮੰਮਾ, ਮੈਂ ਨਾ ਪੰਜ ਮਿੰਟ 'ਚ ਆਇਆ ਖੇਲ ਕੇ, ਅਤੇ ਬਾਹਰ ਜਾਂਦਾ ਅਤੇ ਦੋ ਮਿੰਟ ਬਾਅਦ ਹੀ ਉਹਨਾਂ ਨੂੰ ਖਬਰ ਮਿਲ ਜਾਂਦੀ ਹੈ ਕਿ ਇੱਦਾਂ ਹਾਦਸਾ ਵਾਪਰ ਗਿਆ ਉਹਨਾਂ ਦੇ ਨਾਲ, ਅਤੇ ਪਰਿਵਾਰ ਬਹੁਤ ਦੁੱਖ 'ਚ ਹੈ ਜੀ।
ਤੇ ਕੀ ਹੁਣ ਸੰਸਕਾਰ ਉੱਥੇ ਕੀਤਾ ਜਾਏਗਾ ਜਾਂ ਕਿਸ ਤਰ੍ਹਾਂ?
ਅਤੇ ਹਾਂਜੀ ਹਾਂਜੀ ਉਹ ਉਹਦੀ ਥੋੜ੍ਹੀ ਹਾਲਤ ਨਾ ਜ਼ਿਆਦਾ ਖਰਾਬ ਹੋ ਗਈ ਸੀਗੀ, ਉਹਦੇ ਕਰਕੇ ਫਿਰ ਇੱਥੇ ਨਹੀਂ ਲਿਆਇਆ ਜਾ ਸਕਦਾ ਬੋਡੀ ਨੂੰ, ਅਤੇ ਉਹਨਾਂ ਦਾ ਸੰਸਕਾਰ ਜਿਹੜਾ ਉੱਥੇ ਹੀ ਕੀਤਾ ਜਾਏਗਾ। ਉਹ ਤੋਂ ਬਾਅਦ ਵੱਡੇ ਭਾਅ ਜੀ ਇੱਥੇ ਆਉਣਗੇ ਅਤੇ ਬਾਕੀ ਇੱਥੇ ਕਰਨਗੇ ਰਸਮਾਂ ਜੀ।
ਤੇ ਬਾਕੀ ਰਸਮਾਂ ਜਿਹੜੀਆਂ।
ਅਤੇ ਪਰਿਵਾਰ 'ਤੇ ਬਹੁਤ ਦੁੱਖ ਦਾ ਟਾਈਮ ਹੈ ਜੀ।
ਜੀ ਇਹ ਇਹ ਗੈਵੀ ਸਾਡੀ ਗਲੀ 'ਚ ਸਾਡੇ ਇਕੱਠੇ ਘਰ ਹੈ ਜੀ, ਅਤੇ ਅੱਜ ਤੋਂ ਕੁਛ ਸਾਲ ਪਹਿਲਾਂ ਬਾਹਰ ਆਪਣੇ ਫਾਦਰ ਨਾਲ ਗਿਆ ਸੀ ਇਹ, ਅਤੇ ਬੜਾ ਵਧੀਆ ਪਰਿਵਾਰ ਹੈ ਜੀ ਇਹ ਬੱਚ- ਅਤੇ ਇੰਨਾ ਸੋਹਣਾ ਬੱਚਾ ਵੀ ਸਾਡੇ ਲਾਗੇ ਲਾਗੇ ਜਿੰਨੇ ਘਰ ਆ, ਇੰਨਾ ਸੋਹਣਾ ਬੱਚਾ ਨਹੀਂ ਕਿਸੇ ਦਾ ਹੈਗਾ ਜੀ। ਬਹੁਤ ਪਿਆਰਾ ਸੀਗਾ। ਉਹਦੇ ਜਾਣ ਦਾ ਇੰਨਾ ਦੁੱਖ ਆ, ਸਾਰਾ ਸਾਡਾ ਮੁਹੱਲਾ, ਸਾਡਾ ਕੈਂਥਾ ਜਿੰਨਾ ਵੀ ਆ, ਬਹੁਤ ਸਾਰੇ ਸਾਰੇ ਸੋਗ 'ਚ ਹੀ ਆ ਜੀ ਸਾਰੇ। ਬਹੁਤ ਮਾੜਾ ਕੰਮ ਹੋਇਆ। ਆਪਾਂ ਇਸ ਪਰਿਵਾਰ ਦੇ ਨਾਲ ਖੜ੍ਹੇ ਆ ਜੀ, ਜੋ ਦੁੱਖ ਸੁੱਖ ਦੇ ਉਹਨਾਂ ਦੇ ਭਾਈਵਾਲ ਆ ਜੀ।